ਨਾ ਚਾਕੂ, ਨਾ ਮਸ਼ੀਨ, ਨਾ ਹੀ ਮਿਹਨਤ, ਫਿਰ ਵੀ ਬਣੇਗਾ ਮਲਾਈ ਵਰਗਾ ਨਰਮ ਸਾਗ ਤੇ ਮਾਂ ਦੇ ਹੱਥਾਂ ਦਾ ਸਵਾਦ। ਤੇ ਵੀਡੀਓ ਤੇ ਐਂਡ ਤੱਕ ਤੁਸੀਂ ਬਣੇ ਰਹੋ। ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਸਾਗ ਦੀ ਰੈਸਪੀ, ਜੋ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਤੇ ਤੁਹਾਨੂੰ ਇਹ ਵੀ ਦੱਸਾਂਗੇ ਦੀਵਾਲੀਆਂ ਤੋਂ ਪਹਿਲਾਂ ਕਿਹੜਾ ਸਾਗ ਬਣਾਇਆ ਜਾਂਦਾ ਹੈ। ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਤੇ ਇੱਧਰ ਆਪਾਂ ਦੇਖੋ ਸਾਗ ਲੈ ਲਿਆ, ਜੋ ਆਪਾਂ ਧੋ ਕੇ ਰੱਖ ਲਿਆ ਸੀ, ਤੇ ਇਹ ਆਪਾਂ ਪਾਲਕ ਲਈ ਹੈ। ਸਾਗ ਨੂੰ ਵੀ ਆਪਾਂ ਤਿੰਨ ਚਾਰ ਵਾਰੀ ਧੋ ਲਿਆ ਸੀ। ਆਪਾਂ ਨੂੰ ਸਾਗ ਨੂੰ ਤਿੰਨ ਚਾਰ ਵਾਰੀ ਜ਼ਰੂਰ ਧੋਣਾ ਚਾਹੀਦਾ ਹੈ। ਇਹਦੇ ਵਿੱਚ ਮਿੱਟੀ ਘੱਟਾ ਹੁੰਦਾ ਜੋ ਧੋਤਿਆਂ ਨਾਲ ਆਸਾਨੀ ਨਾਲ ਨਿਕਲ ਜਾਂਦਾ। ਤੇ ਸਾਗ ਵੀ ਆਪਾਂ ਇਸ ਤਰ੍ਹਾਂ ਹੀ ਧੋ ਕੇ ਸਾਫ਼ ਕਰ ਲਿਆ ਸੀ, ਤੇ ਆਪਾਂ ਵਧੀਆ ਤਰੀਕੇ ਨਾਲ ਧੋ ਕੇ ਇਹਨੂੰ ਇੱਕ ਛਾਲਣੇ ਵਿੱਚ ਪਾ ਲਿਆ ਤਾਂ ਕਿ ਇਹਦਾ ਪਾਣੀ ਚੰਗੀ ਤਰ੍ਹਾਂ ਨਿਕਲ ਜਾਵੇ। ਤੇ ਆਪਾਂ ਤੁਹਾਨੂੰ ਦੱਸਾਂਗੇ ਬਿਨਾ ਕੱਟੇ, ਬਿਨਾ ਮਸ਼ੀਨ ਤੋਂ ਤੁਹਾਨੂੰ ਆਪਾਂ ਸਾਗ ਕੁੱਕਰ ਵਿੱਚ ਕਿਸ ਤਰ੍ਹਾਂ ਬਣਾ ਕੇ ਦਿਖਾਵਾਂਗੇ। ਤੇ ਇਹ ਸਾਗ ਕੂਲਾ ਸੀਗਾ, ਦੇਖੋ ਇਹਦੀਆਂ ਗੰਦਲ ਕਿੰਨੀ ਵਧੀਆ ਟੁੱਟ ਰਹੀ ਹੈ। ਤੇ ਤੁਹਾਨੂੰ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਦੱਸਾਂਗੇ, ਨਾ ਹੀ ਕੱਟਣ ਦਾ ਝੰਜਟ ਤੇ ਨਾ ਹੀ ਮਸ਼ੀਨ ਲਿਆਉਣ ਦਾ। ਦੇਖੋ ਕਿੰਨੇ ਵਧੀਆ ਆਪਾਂ ਤੁਹਾਨੂੰ ਸਾਗ, ਤੇ ਸਾਗ ਵੀ ਬਹੁਤ ਮੁਲਾਇਮ ਬਣੇਗਾ। ਇੱਧਰ ਆਪਾਂ ਇੱਕ ਕੁੱਕਰ ਲੈ ਲਿਆ। ਕੁੱਕਰ ਵਿੱਚ ਆਪਾਂ ਹੁਣ ਸਾਗ ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰ੍ਹਾਂ ਕੱਟ ਕੇ ਪਾਣਾ ਹੈ। ਇੱਧਰ ਆਪਾਂ ਸਾਗ ਨੂੰ ਲੈ ਲਵਾਂਗੇ ਤੇ ਇਸ ਤਰ੍ਹਾਂ ਉਹਦੀ ਗੁੱਛੀ ਬਣਾ ਕੇ ਉਹਨੂੰ ਇਸ ਤਰ੍ਹਾਂ ਹਾਂ ਵਿਚਾਲੋਂ ਕੱਟਾਂਗੇ। ਦੇਖੋ, ਨਾ ਕੱਟਣ ਦਾ ਝੰਜਟ ਤੇ ਨਾ ਹੀ ਕੋਈ ਹੋਰ ਤਰੀਕਾ। ਦੇਖੋ, ਇਸ ਤਰ੍ਹਾਂ ਸਾਗ ਲਵਾਂਗੇ ਤਾਂ ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੁੰਦਾ। ਦੇਖੋ, ਤੇ ਇਹ ਸਾਗ ਬਹੁਤ ਹੀ ਸੌਖਾ ਹੈਗਾ, ਇਸ ਤਰ੍ਹਾਂ ਬਹੁਤ ਹੀ ਵਧੀਆ ਅਤੇ ਟੇਸਟੀ ਬਣਦਾ। ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਦੇਖੋ, ਇਹ ਜ਼ਿਆਦਾ ਔਖਾ ਵੀ ਨਹੀਂ, ਇਹਨੂੰ ਬੱਚੇ ਵੀ ਆਸਾਨੀ ਨਾਲ ਬਣਾ ਸਕਦੇ ਜਿਹਨੂੰ ਸਾਗ ਨਹੀਂ ਕੱਟਣਾ ਆਉਂਦਾ। ਦੇਖੋ ਇਸ ਤਰ੍ਹਾਂ। ਹੁਣ ਅੱਜ ਕੱਲ੍ਹ ਤਾਂ ਮਸ਼ੀਨ ਤੋਂ ਬਗੈਰ ਨਹੀਂ ਕੱਟਿਆ ਜਾਂਦਾ। ਅੱਗੇ ਆਪਣੇ ਪੁਰਾਣੇ ਬਜ਼ੁਰਗ ਦਾਤ ਉਹਦੇ ਨਾਲ ਦਾਤ ਨਾਲ ਕੱਟ ਲੈਂਦੇ ਸੀ, ਤੇ ਅੱਜ ਤੋਂ ਮਸ਼ੀਨ ਤੋਂ ਬਗੈਰ ਸਾਗ ਨਹੀਂ ਕੱਟਿਆ ਜਾਂਦਾ। ਦੇਖੋ, ਆਪਾਂ ਸਾਰਾ ਸਾਗ ਇਹਦੇ ਵਿੱਚ ਇਸ ਤਰ੍ਹਾਂ ਪਾ ਦਿੱਤਾ। ਹੁਣ ਇਹਦੇ ਵਿੱਚ ਹੀ ਆਪਾਂ ਪਾਲਕ ਨੂੰ ਵੀ ਇਸੇ ਤਰ੍ਹਾਂ ਹੀ ਪਾਵਾਂਗੇ। ਦੇਖੋ, ਪਾਲਕ ਲਵਾਂਗੇ ਤੇ ਪਾਲਕ ਨੂੰ ਵੀ ਇਸ ਤਰ੍ਹਾਂ ਹੀ ਤੋੜ ਕੇ ਇਹਦੇ ਵਿੱਚ ਇਸ ਤਰ੍ਹਾਂ ਪਾ ਦਿਆਂਗੇ। ਇਹ ਸਾਗ ਬਹੁਤ ਹੀ ਵਧੀਆ ਸੀ ਤੇ ਕੂਲਾ ਸੀ, ਤੇ ਇਹ ਬਸ ਬਹੁਤ ਹੀ ਜਲਦੀ ਬਣ ਜੂਗਾ। ਜਿਵੇਂ ਕਿ ਆਪਣੀ ਦਾਲ ਬਹੁਤ ਹੀ ਘੱਟ ਟਾਈਮ ਵਿੱਚ ਬਣਦੀ ਹੈ, ਤੇ ਆਪਣਾ ਸਾਗ ਵੀ ਉਸ ਤਰ੍ਹਾਂ ਹੀ ਬਣੂਗਾ ਤੇ ਬਹੁਤ ਹੀ ਮੁਲਾਇਮ ਅਤੇ ਟੇਸਟੀ ਬਣੂਗਾ। ਤੇ ਇਹ ਜ਼ਰੂਰ ਟਰਾਈ ਕਰਨਾ। ਦੇਖੋ, ਹੁਣ ਜਿਹਨੂੰ ਨਹੀਂ ਸਾਗ ਕੱਟਣਾ ਆਉਂਦਾ ਉਹ ਵੀ ਬਹੁਤ ਆਸਾਨੀ ਨਾਲ ਬਣਾ ਲੂਗਾ ਸਾਗ ਨੂੰ। ਦੇਖੋ, ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕੱਟ ਕੇ ਪਾ ਲਿਆ। ਇਹਦੇ ਵਿੱਚ ਆਪਾਂ ਹਰੀਆਂ ਮਿਰਚ ਲਾਵਾਂਗੇ। ਮਿਰਚਾਂ ਆਪਾਂ ਹਰੀਆਂ ਲਈਆਂ, ਕੋਈ ਲਾਲ। ਇਹ ਆਪਣੇ ਕੋਲੇ ਲਾਲ ਮਿਰਚਾਂ ਪਈਆਂ ਸੀ, ਤਾਂ ਕਰਕੇ ਆਪਾਂ ਇਹਦੇ ਵਿੱਚ ਲਾਲ ਹੀ ਐਡ ਕੀਤੀਆਂ।
ਤੇ ਆਪਣੇ ਕੋਲੇ ਲਸਣ ਤੇ ਅਦਰਕ ਛਿੱਲਿਆ ਹੋਇਆ ਸੀ, ਆਪਾਂ ਅਦਰਕ ਵੀ ਇਹਦੇ ਵਿੱਚ ਇਸ ਤਰ੍ਹਾਂ ਹੀ ਪਾ ਦੇਵਾਂਗੇ। ਅਦਰਕ ਪਾਉਣ ਨਾਲ ਤੇ ਤੇਜ਼ਾਬ ਨਹੀਂ ਬਣਦਾ। ਦੇਖੋ, ਤੇ ਸਾਗ ਵੀ ਆਪਣਾ ਖਰਾਬ ਨਹੀਂ ਕਰਦਾ ਵਾਈ ਵਾਦੀ। ਦੇਖੋ, ਇਹਦੇ ਵਿੱਚ ਹੁਣ ਆਪਾਂ ਡੇਢ ਚਮਚ ਨਮਕ ਪਾਵਾਂਗੇ ਤੇ ਬਾਅਦ ਵਿੱਚ ਤੁਸੀਂ ਆਪਣੇ ਟੇਸਟ ਮੁਤਾਬਕ ਪਾ ਸਕਦੇ ਹੋ। ਇੱਕ ਗਲਾਸ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ ਤੇ ਕੁੱਕਰ ਦਾ ਢੱਕਣ ਲਗਾ ਕੇ ਆਪਾਂ ਤਿੰਨ ਤੋਂ ਚਾਰ ਸੀਟੀਆਂ ਮਰਵਾਵਾਂਗੇ ਤੇ ਸਾਗ ਆਪਣਾ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਊਗਾ ਘੱਟ ਟਾਈਮ ਵਿੱਚ, ਜਿੰਨੇ ਟਾਈਮ 'ਚ ਆਪਣੀ ਦਾਲ ਬਣਦੀ ਹੈ। ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅੱਗੋਂ। ਚਾਰ ਸੀਟੀਆਂ ਆਪਣੇ ਕੁੱਕਰ ਦੀਆਂ ਵਗ ਚੁੱਕੀਆਂ ਤੇ ਭਾਫ ਇਹਦੀ ਨਿਕਲ ਗਈ ਹੈ ਤੇ ਤੁਹਾਨੂੰ ਆਪਾਂ ਦੱਸਦੇ ਹਾਂ ਕੁੱਕਰ ਖੋਲ ਕੇ ਕਿ ਆਪਣਾ ਸਾਗ ਕਿਸ ਤਰ੍ਹਾਂ ਦਾ ਬਣਿਆ। ਤੇ ਦੇਖੋ, ਆਪਣੇ ਸਾਗ ਰੰਗ ਕਿੰਨਾ ਵਧੀਆ ਬਦਲ ਚੁੱਕਿਆ ਸਾਗ ਦਾ ਵੀ ਤੇ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆਪਣਾ ਸਾਗ। ਦੇਖੋ, ਤੇ ਤੁਹਾਨੂੰ ਆਪਾਂ ਦਿਖਾਉਂਦੇ ਕਿੰਨਾ ਵਧੀਆ ਇਹ ਸਾਗ ਬਣਿਆ। ਤੇ ਤੁਸੀਂ ਇਹਦਾ ਸਵਾਦ ਚੈੱਕ ਕਰੋ ਤਾਂ ਬਹੁਤ ਹੀ ਵਧੀਆ ਤੇ ਟੇਸਟੀ ਬਣਿਆ ਸੀ। ਸਾਗ ਬਹੁਤ ਵਧੀਆ ਆਪਣਾ ਬਣਿਆ ਤੇ ਤੁਹਾਨੂੰ ਆਪਾਂ ਇਹਨੂੰ ਹੁਣ ਮੱਧ ਕੇ ਦਿਖਾਵਾਂਗੇ ਵੀ ਇਹ ਸਾਗ ਕਿੰਨਾ ਵਧੀਆ। ਇਹਦੇ ਪਾਣੀ ਤੁਹਾਨੂੰ ਜ਼ਿਆਦਾ ਲੱਗਦਾ ਤਾਂ ਤੁਸੀਂ ਇਹਦਾ ਪਾਣੀ ਕੱਢ ਵੀ ਸਕਦੇ ਹੋ, ਆਪਾਂ ਬਾਅਦ ਵਿੱਚ ਐਡ ਕਰ ਸਕਦੇ ਹਾਂ। ਤੇ ਵੈਸੇ ਆਪਣਾ ਸਾਗ ਬਹੁਤ ਵਧੀਆ ਪੱਕ ਕੇ ਤਿਆਰ ਹੋ ਗਿਆ। ਦੇਖੋ, ਤੁਸੀਂ ਮਿਕਸੀ ਵਿੱਚ ਜਾਂ ਇਸ ਮਧੀਏ ਨਾਲ ਆਪਣਾ ਸਾਗ ਮੱਧ ਸਕਦੇ ਹੋ, ਆਪਾਂ ਇਹਦੇ ਨਾਲ ਹੀ ਤੁਹਾਨੂੰ ਮੱਧ ਕੇ ਦਿਖਾਵਾਂਗੇ। ਤੇ ਇਹ ਬਹੁਤ ਹੀ ਵਧੀਆ ਸਾਗ ਆਪਣੇ ਇਹਦੇ ਨਾਲ ਮੱਧਿਆ ਜਾਣਾ। ਦੇਖੋ ਕਿੰਨਾ ਵਧੀਆ ਆਪਣਾ ਸਾਗ। ਆਪਾਂ ਥੋੜਾ ਜਿਹਾ ਮੱਧ ਕੇ ਇਹਦੇ ਵਿੱਚ ਆਪਾਂ ਆਲਣ ਵੀ ਪਾਵਾਂਗੇ। ਆਲਣ ਤੁਸੀਂ ਆਟੇ ਦਾ ਪਾਵਾਂਗੇ, ਕਿਉਂਕਿ ਇਹ ਸਾਗ ਆਪਣੇ ਤੋਰੀਏ ਦਾ, ਜਿਹੜਾ ਦੀਵਾਲੀ ਤੋਂ ਪਹਿਲਾਂ ਸਾਗ ਬਣਾਇਆ ਜਾਂਦਾ ਨਾ, ਉਹ ਤੋਰੀਏ ਦਾ ਹੀ ਆਉਂਦਾ। ਇਹਦੇ ਵਿੱਚ ਦੋ ਚਮਚੇ ਆਪਾਂ ਆਟੇ ਦੇ ਐਡ ਕਰਾਂਗੇ। ਜੇ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਇਹਦੇ ਵਿੱਚ ਆਟਾ ਹੋਰ ਵੀ ਐਡ ਕਰ ਸਕਦੇ ਹੋ। ਤੇ ਅੱਗੇ ਦੀਵਾਲੀ ਤੋਂ ਬਾਅਦ ਆ ਸਾਗ ਆਵੇਗਾ ਜਿਹੜਾ, ਉਹ ਹੋਊਗਾ ਸਰ੍ਹੋਂ ਦਾ, ਉਹਦੇ ਵਿੱਚ ਆਪਾਂ ਵੇਸਣ ਜਾਂ ਮੱਕੀ ਦਾ ਆਟਾ ਐਡ ਕਰ ਸਕਦੇ ਹਾਂ ਤੇ ਉਦੋਂ ਉਹ ਸਰ੍ਹੋਂ ਦੇ ਸਾਗ ਦਾ ਟੇਸਟ ਹੋਰ ਵੀ ਵਧੀਆ ਆਉਂਦਾ ਮੱਕੀ ਜਾਂ ਵੇਸਣ ਦੇ ਆਟੇ ਨਾਲ। ਤੇ ਇਹਦੇ ਵਿੱਚ ਆਪਾਂ ਕਣਕ ਦਾ ਆਟਾ ਹੀ ਐਡ ਕੀਤਾ। ਦੇਖੋ ਆਪਣਾ ਸਾਗ ਕਿੰਨਾ ਵਧੀਆ ਮੁਲਾਇਮ ਬਣਿਆ, ਤੁਸੀਂ ਕਹਿ ਨਹੀਂ ਸਕਦੇ ਵੀ ਇਹ ਬਿਨਾਂ ਕੱਟਿਆ ਆਪਾਂ ਸਾਗ ਬਣਾਇਆ। ਦੇਖੋ ਕਿੰਨਾ ਵਧੀਆ ਤੇ ਮੁਲਾਇਮ ਆਪਣਾ ਸਾਗ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਆਪਾਂ ਸਾਗ ਬਣਾਈਏ ਨਾ, ਬਹੁਤ ਜਲਦੀ ਬਣਦਾ ਕਿ ਕੱਟੇ ਹੋਏ ਸਾਗ ਤੋਂ ਬਹੁਤ ਹੀ ਛੇਤੀ ਇਹ ਸਾਗ ਬਣਦਾ ਹੁੰਦਾ। ਜ਼ਰੂਰ ਟਰਾਈ ਕਰਨਾ। ਦੇਖੋ ਕਿੰਨਾ ਵਧੀਆ ਮੁਲਾਇਮ ਬਣਿਆ।
ਕੋਈ ਕਹਿ ਨਹੀਂ ਸਕਦਾ ਵੀ ਇਹ ਬਿਨਾਂ ਕੱਟਿਆ ਹੋਇਆ ਬਣਾਇਆ। ਤੇ ਆਪਾਂ ਹੁਣ ਇਹਨੂੰ ਲਗਾਵਾਂਗੇ ਤੜਕਾ। ਇੱਧਰ ਆਪਾਂ ਕੜਾਹੀ ਵਿੱਚ ਘਿਓ ਲੈ ਲਿਆ, ਤੁਸੀਂ ਤੇਲ ਵੀ ਲੈ ਸਕਦੇ ਹੋ ਸਰ੍ਹੋਂ ਦਾ, ਪਰ ਆਪਾਂ ਘਿਓ ਲਿਆ ਤੇ ਤੜਕਾ ਲਾਵਾਂਗੇ ਹੁਣ। ਤੜਕੇ ਨਾਲ ਨਾ ਸਾਗ ਹੋਰ ਵੀ ਬਹੁਤ ਵਧੀਆ ਬਣਦਾ। ਤੁਸੀਂ ਕਹੋਗੇ ਵੀ ਇੰਨਾ ਘਿਓ ਪਾਇਆ, ਘਿਓ ਜ਼ਿਆਦਾ ਪਾਈਏ, ਤੜਕਾ ਵਧੀਆ ਲਾਈਏ ਸਾਗ ਤਾਂ ਹੀ ਬਹੁਤ ਜ਼ਿਆਦਾ ਟੇਸਟੀ ਬਣਦਾ ਹੈਗਾ। ਤਾਂ ਕਰਕੇ ਆਪਾਂ ਇਹਦੇ ਵਿੱਚ ਹੁਣ ਅਦਰਕ ਪਾਵਾਂਗੇ। ਘਿਓ ਗਰਮ ਹੋਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾਵਾਂਗੇ। ਸਾਗ ਅਤੇ ਦਾਲ ਨੂੰ ਜਿੰਨਾ ਵਧੀਆ ਤੜਕਾ ਲੱਗੇਗਾ, ਟੇਸਟ ਉਨਾ ਹੀ ਜ਼ਿਆਦਾ ਆਵੇਗਾ। ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾਈਆਂ। ਤੁਸੀਂ ਕਹੋਗੇ ਅਦਰਕ ਅਤੇ ਹਲੀਆਂ ਹਰੀਆਂ ਮਿਰਚਾਂ ਤਾਂ ਪਹਿਲਾਂ ਵੀ ਪਾਈਆਂ ਸੀ, ਅਤੇ ਤੜਕੇ ਵਿੱਚ ਇਹਨਾਂ ਦਾ ਸਵਾਦ ਵੱਖਰਾ ਹੁੰਦਾ ਹੈ ਅਤੇ ਪਹਿਲਾਂ ਵਿੱਚ ਪਾਏ ਦਾ ਸਵਾਦ ਵੱਖਰਾ ਹੁੰਦਾ, ਤਾਂ ਕਰਕੇ ਆਪਾਂ ਇਹਦੇ ਵਿੱਚ ਵੀ ਐਡ ਕੀਤਾ। ਤੇ ਸਵਾਦ ਸਾਗ ਤਾਂ ਹੀ ਲੱਗਦਾ ਜੇ ਇਹਦੇ ਵਿੱਚ ਆਪਾਂ ਤੜਕਾ ਫੁੱਲ ਪਾਵਾਂਗੇ ਤਾਂ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਟਮਾਟਰ ਪਾਏ ਆ ਤੇ ਇਹਨਾਂ ਨੂੰ ਆਪੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿੰਨਾ ਵਧੀਆ ਤੜਕਾ ਬਣੇਗਾ, ਸਾਗ ਓਨਾ ਹੀ ਜ਼ਿਆਦਾ ਟੇਸਟੀ ਬਣੂਗਾ। ਤੇ ਤੁਹਾਨੂੰ ਆਪਾਂ ਫੇਰ ਦੱਸਦੇ ਹਾਂ, ਜਿਹੜਾ ਦੀਵਾਲੀਆਂ ਤੋਂ ਪਹਿਲਾਂ ਸਾਗ ਆਉਂਦਾ ਉਹ ਤੋਰੀਏ ਦਾ ਆਉਂਦਾ, ਤੇ ਦੀਵਾਲੀ ਤੋਂ ਬਾਅਦ ਜਿਹੜਾ ਸਾਗ ਆਊਗਾ ਉਹ ਸਰ੍ਹੋਂ ਦਾ ਆਊਗਾ। ਦੇਖੋ ਤੜਕਾ ਆਪਣਾ ਕਿੰਨਾ ਵਧੀਆ ਭੁੱਜ ਰਿਹਾ। ਜੇ ਤੁਹਾਨੂੰ ਨਮਕ ਘੱਟ ਲੱਗਦਾ ਤਾਂ ਤੁਸੀਂ ਤੜਕੇ ਵਿੱਚ ਵੀ ਪਾ ਸਕਦੇ ਹੋ। ਆਪਣਾ ਤੜਕਾ ਭੁੱਜਣ ਤੋਂ ਬਾਅਦ ਇਹਦੇ ਵਿੱਚ ਆਪਾਂ ਸਾਗ ਪਾਵਾਂਗੇ। ਸਾਗ ਜਿੰਨਾ ਤੁਸੀਂ ਖਾਣਾ ਓਨੇ ਸਾਗ ਨੂੰ ਹੀ ਤੜਕਾ ਲਗਾ ਲਿਓ। ਦੇਖੋ ਆਪਣਾ ਤੜਕੇ ਵਾਲਾ ਸਾਗ ਕਿੰਨਾ ਵਧੀਆ ਤੇ ਟੇਸਟੀ ਲੱਗ ਰਿਹਾ, ਖਾਣ ਵਿੱਚ ਵੀ ਬਹੁਤ ਵਧੀਆ ਬਣਿਆ ਸੀ। ਇੱਕ ਵਾਰੀ ਰੈਸਪੀ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਆਪਣਾ ਸਾਗ ਕਿੰਨਾ ਵਧੀਆ, ਤੁਸੀਂ ਕਹੋਗੇ ਕਿ ਵੀ ਬਿਨਾਂ ਕੱਟੇ ਹੋਏ ਸਾਗ ਆਪਾਂ ਬਣਾਇਆ। ਦੇਖੋ, ਤੇ ਰੈਸਪੀ ਜ਼ਰੂਰ ਟਰਾਈ ਕਰਿਓ ਸਾਗ ਵਾਲੀ। ਇਹਨੂੰ ਤੁਸੀਂ ਸਿੰਪਲ ਰੋਟੀ, ਪੂਰੀ, ਪਰੌਂਠੇ ਤੇ ਮੱਕੀ ਜਾਂ ਬਾਜਰੇ ਦੀ ਰੋਟੀ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਵਧੀਆ ਅਤੇ ਟੇਸਟੀ ਬਣਿਆ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਬਿਲਕੁਲ ਨਾ ਕਰਨਾ ਭੁੱਲਿਆ ਕਰੋ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਤੁਹਾਡਾ ਇੱਕ ਕਮੈਂਟ ਹੀ ਬਹੁਤ ਵਧੀਆ ਹੁੰਦਾ। ਦੇਖੋ, ਜੇ ਵਧੀਆ ਲੱਗੇ ਤਾਂ ਵੀ ਕਮੈਂਟ ਕਰਿਓ, ਜੇ ਤੁਹਾਨੂੰ ਨਹੀਂ ਵਧੀਆ ਲੱਗਦਾ ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਸਾਨੂੰ ਵਧੀਆ ਨਹੀਂ ਲੱਗਿਆ। ਦੇਖੋ ਆਪਣਾ ਸਾਗ ਕਿੰਨਾ ਵਧੀਆ ਤੇ ਟੇਸਟੀ ਬਣਿਆ, ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡੀ ਵੀਡੀਓ ਦੇਖਣ ਲਈ।